ਖਬਰਾਂ ਫੈਲਾਉਣ ਨੂੰ ਤਾਂ ਜਿਹਤੇ ਮਰਜ਼ੀ ਫੈਲਾ ਦਿਓ। ਹੁਣ ਵੀ ਜੋ ਫੀਲਡ ਦੇ ਵਿੱਚ ਰੌਲਾ ਪੈ ਰਿਹਾ, ਸਾਰੀ ਪਾਰਟੀ ਟਰਾਲੀ ਚੋਰ ਹੋ ਗਈ। ਪੰਜਾਹ ਹਜ਼ਾਰ ਤੋਂ ਚੁਰੰਜਾ ਹਜ਼ਾਰ ਲੋਕਾਂ ਨੂੰ ਨੌਕਰੀ ਦੇਣ ਦਾ ਕੰਮ ਕੀਤਾ, ਉਹ ਕਿਸੇ ਗਿਣਤੀ 'ਚ ਨਹੀਂ।
ਅ, ਮੇਰੀ ਕੱਲ ਐਮਐਲਏ ਸਾਹਿਬ ਨਾਲ ਗੱਲ ਹੋਈ ਹੈ, ਮੈਂ ਦੋ ਵਾਰ ਫੋਨ ਕੀਤਾ ਉਹਨਾਂ ਨੂੰ ਤੇ ਉਹਨਾਂ ਦੇ ਕੁਝ ਰੁਝੇਵੇਂ ਆ ਆਪਣੇ, ਜਿਹਦੇ ਕਰਕੇ ਉਹ ਨਹੀਂ ਆ ਸਕੇ।
ਬੀਤੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਮਾਰਕੀਟ ਕਮੇਟੀ ਦੇ ਚੇਅਰਮੈਨਾਂ ਦਾ ਐਲਾਨ ਕੀਤਾ ਗਿਆ, ਜਿਸ ਦੇ ਵਿੱਚ ਬਨੂੜ ਮਾਰਕੀਟ ਕਮੇਟੀ ਤੋਂ ਆਮ ਆਦਮੀ ਪਾਰਟੀ ਦੇ ਸੀਨੀਅਰ ਤੇ ਨੌਜਵਾਨ ਲੀਡਰ ਜਸਵੀਰ ਸਿੰਘ ਚੰਦੂਆ ਨੂੰ ਮਾਰਕੀਟ ਕਮੇਟੀ ਬਨੂੜ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵਿੱਚ ਕਾਫੀ ਖੁਸ਼ੀ ਦਾ ਮਾਹੌਲ ਵੇਖਿਆ ਗਿਆ ਤੇ ਇੰਤਜ਼ਾਰ ਸੀ ਕਿ ਕਦ ਮਾਰਕੀਟ ਕਮੇਟੀ ਦੀ ਕੁਰਸੀ ਤੇ ਜਸਵੀਰ ਸਿੰਘ ਚੰਦੂਆ ਬੈਠਣਗੇ। ਤੇ ਹੁਣ ਮਾਰਕੀਟ ਕਮੇਟੀ ਬਨੂੜ ਦੇ ਵਿੱਚ ਤਾਜਪੋਸ਼ੀ ਨੂੰ ਲੈ ਕੇ ਇੱਕ ਵੱਡਾ ਪ੍ਰੋਗਰਾਮ ਰੱਖਿਆ ਗਿਆ, ਜਿਸ ਦੇ ਵਿੱਚ ਸੈਂਕੜੇ ਦੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਤੇ ਬਨੂੜ ਮੰਡੀ ਦੇ ਆੜ੍ਹਤੀਏ ਸਣੇ ਸਣੇ ਆਮ ਆਦਮੀ ਪਾਰਟੀ ਦੇ ਜਨਰਲ ਸੈਕਟਰੀ ਤੇ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਟ ਨੇ ਵੀ ਸ਼ਿਰਕਤ ਕੀਤੀ ਹੈ। ਤਾਂ ਮਾਰਕੀਟ ਕਮੇਟੀ ਦੀ ਤਾਜਪੋਸ਼ੀ ਤੋਂ ਪਹਿਲਾਂ ਜਸਵੀਰ ਸਿੰਘ ਚੰਦੂਆ ਦੇ ਵੱਲੋਂ ਧਾਰਮਿਕ ਸਥਾਨਾਂ ਤੇ ਮੱਥਾ ਟੇਕ ਕੇ ਆਸ਼ੀਰਵਾਦ ਲਿਆ ਗਿਆ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਕਿ ਇਸ ਦੌਰਾਨ ਕੀ ਕਹਿਣਾ ਸੀ ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ ਦਾ ਤੇ ਨਵੇਂ ਬਣੇ ਚੇਅਰਮੈਨ ਜਸਵੀਰ ਸਿੰਘ ਚੰਦੂਆ ਦਾ।
ਇਹ ਅੱਜ ਸਾਡਾ ਜਸਵੀਰ ਸਿੰਘ ਚੰਦੂਆ ਜੀ ਨੂੰ ਜ਼ਿੰਮੇਵਾਰੀ ਸੰਭਾਲੀ ਗਈ ਹੈ ਔਰ ਮੇਰੇ ਵਾਸਤੇ ਬਹੁਤ ਖੁਸ਼ੀ ਦਾ ਮੌਕਾ ਹੈ ਕਿ ਇੱਕ ਪਾਰਟੀ ਦੇ ਵਲੰਟੀਅਰ ਨੂੰ, ਪਾਰਟੀ ਦੇ ਵਰਕਰ ਨੂੰ, ਜਿਹਨੇ ਪਾਰਟੀ ਵਾਸਤੇ ਲੰਮੇ ਸਮੇਂ ਤੋਂ ਬਹੁਤ ਸੇਵਾ ਕੀਤੀ ਹੈ, ਮਾਣ ਸਤਿਕਾਰ ਮਿਲਿਆ ਔਰ ਹੋਰ ਵੀ ਸਾਡੇ ਬਹੁਤ ਸਾਰੇ ਸਾਥੀ ਇੱਥੇ ਹੈਗੇ ਜਿਨ੍ਹਾਂ ਨੇ ਪਾਰਟੀ ਵਾਸਤੇ ਬਹੁਤ ਸੇਵਾ ਕੀਤੀ ਹੈ। ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਵੀ ਮਾਨ ਸਨਮਾਨ ਜ਼ਰੂਰ ਮਿਲੂਗਾ। ਔਰ ਮੈਂ ਇਸ ਮੌਕੇ ਸਾਰੇ, ਇਹ ਚੰਦੂਆ ਜੀ ਦੀ ਚੇਅਰਮੈਨੀ ਨਹੀਂ, ਸਾਰੇ ਵਰਕਰਾਂ ਦੀ ਚੇਅਰਮੈਨੀ ਹੈ। ਸਾਰੇ ਜਿੰਨੇ ਪਾਰਟੀ ਦੇ ਲੰਮੇ ਸਮੇਂ ਤੋਂ ਕੰਮ ਕਰਦੇ ਆਏ ਨੇ, ਉਹਨਾਂ ਦੀ ਜ਼ਿੰਮੇਵਾਰੀ ਇਹਨਾਂ ਨੂੰ ਮਿਲੀ ਹੈ ਔਰ ਮੈਨੂੰ ਪੂਰਾ ਵਿਸ਼ਵਾਸ ਹੈ ਇਹ ਵਧੀਆ ਢੰਗ ਦੇ ਨਾਲ ਆਪਣੀ ਜ਼ਿੰਮੇਵਾਰੀ ਨਿਭਾਉਣਗੇ ਔਰ ਮਾਰਕੀਟ ਕਮੇਟੀ ਦੇ ਵਿੱਚ ਜੋ ਵੀ ਇੱਥੇ ਸੁਧਾਰ ਕਰਨ ਵਾਲੇ ਨੇ, ਉਹਨਾਂ ਨੂੰ ਅੱਗੇ ਹੋ ਕੇ ਕੰਮ ਕਰਨਗੇ ਔਰ ਪੂਰੀ ਇਮਾਨਦਾਰੀ ਦੇ ਨਾਲ ਚਾਹੇ ਸਾਡੇ ਆੜ੍ਹਤੀ ਭਰਾ ਨੇ, ਚਾਹੇ ਕਿਸਾਨ ਭਰਾ ਨੇ, ਮਜ਼ਦੂਰ ਭਰਾ ਨੇ, ਸਾਰਿਆਂ ਦੀ ਸੇਵਾ ਕਰਨਗੇ ਔਰ ਸਹਿਯੋਗ ਦੇ ਕੇ ਪੰਜਾਬ ਨੂੰ ਰੰਗਲਾ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਪਾਉਣਗੇ।
ਤੁਹਾਡੀ ਇੱਕ ਗੱਲ ਮੈਨੂੰ ਬੜੀ ਵਧੀਆ ਲੱਗੀ ਕਿ ਸਾਰੇ ਵਰਕਰ ਜਿਨ੍ਹਾਂ ਨੇ ਮਿਹਨਤ ਕੀਤੀ ਹੈ ਸਰਕਾਰ ਬਣਾਉਣ ਦੇ ਵਿੱਚ, ਉਹ ਉਰੇ ਮੌਜੂਦ ਹੈਗੇ, ਲੇਕਿਨ ਉਰੇ ਮੇਨ ਐਮਐਲਏ ਸਾਹਿਬ ਦੀ ਮੌਜੂਦਗੀ ਨਾ ਹੋਣਾ, ਇਸ ਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਆਮ ਆਦਮੀ ਪਾਰਟੀ ਦੇ ਵਿੱਚ ਕਿਤੇ ਨਾ ਕਿਤੇ ਉਹ ਖੁਸ਼ ਨਹੀਂ ਹੈ ਕਿ ਚੰਦੂਆ ਜੀ ਤੇ ਦੀਪਕ ਸੂਦ ਜਿਹੜੇ ਉਰੇ ਚੇਅਰਮੈਨ ਬਣੇ?
ਦੇਖੋ, ਇਸ ਤਰ੍ਹਾਂ ਹੁੰਦਾ ਹੈ, ਲਾਸਟ ਟਾਈਮ ਜਦੋਂ ਮੈਂ ਦੀਪਕ ਸੂਦ ਜੀ ਨੂੰ ਬਿਠਾਉਣ ਗਿਆ ਸੀ ਚੇਅਰ ਤੇ, ਉਸ ਟਾਈਮ ਸੈਸ਼ਨ ਚੱਲਦਾ ਸੀਗਾ, ਐਮਐਲਏ ਸਾਹਿਬਾ ਨਹੀਂ ਆ ਸਕੇ।
ਜੀ।
ਅੱਜ ਵੀ ਕੋਈ ਉਹਨਾਂ ਦੀ ਮਜਬੂਰੀ ਹੋ ਸਕਦੀ ਹੈ, ਅਦਰਵਾਈਜ਼ ਕੋਈ ਫਰਕ ਵਾਲੀ ਗੱਲ ਨਹੀਂ। ਉਹ ਬਿਲਕੁਲ ਪਾਰਟੀ ਦੇ ਹੀ, ਪਾਰਟੀ ਨੇ ਹੀ ਚੁਣ ਕੇ ਉਹਨਾਂ ਨੂੰ ਬਣਾਇਆ, ਕੋਈ ਆਪਣੇ ਆਪ ਤਾਂ ਕੋਈ ਬਣ ਨਹੀਂ ਸਕਦਾ। ਪਾਰਟੀ ਨਾਲ ਪੂਰੀ ਤਰ੍ਹਾਂ ਨਾਲ ਨੇ ਪਾਰਟੀ ਦੇ।
ਹਾਂਜੀ ਹਾਂਜੀ।
ਜਿਹੜਾ ਕਾਰਡ ਬਣਾਇਆ ਜੀ ਤੁਸੀਂ, ਸੁਨੇਹਾ ਲਾਏ ਆ ਵੀ ਅੱਜ ਦੇ ਅਹੁਦਾ ਸੰਭਾਲਣ ਦੇ, ਉਹਦੇ 'ਚ ਨੈਣਾ ਮਿੱਤਲ ਦਾ ਕਿਤੇ ਨਾਂ ਨਹੀਂ ਹੈ ਜੀ ਅਤੇ ਨਾ ਹੀ ਉਹਨਾਂ ਨੂੰ ਕੋਈ ਸੁਨੇਹਾ ਲੱਗਿਆ, ਜਿਹੜਾ ਹੁਣ ਤੱਕ ਦੀ ਸਾਨੂੰ ਰਿਪੋਰਟ ਹੈ ਜੀ।
ਤੇ ਨਾ ਹੀ ਉਹਨਾਂ ਨੂੰ ਕੋਈ ਕਾਰਡ ਕਾਰਡ ਤੇ ਉਹਦਾ ਨਾਂ ਹੈ।
ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਹੈ, ਇਹ ਚੰਦੂਆ ਜੀ ਜ਼ਿਆਦਾ ਬੈਟਰ ਦੱਸ ਸਕਦੇ ਨੇ।
ਤੇ ਇਹ ਵੀ ਦੇਖਿਆ ਜਾ ਰਿਹਾ ਕਿ ਜਿੱਥੇ ਐਮਐਲਏ ਸਾਹਿਬ ਚੇਅਰਮੈਨ ਜਿਹੜੇ ਚੇਅਰਮੈਨ ਬਣਾ ਰਹੇ ਆ, ਜਿਵੇਂ ਅੱਜ ਬਣਾਇਆ ਚੰਦੂ ਜੀ ਨੂੰ, ਉੱਥੇ ਮੌਜੂਦ ਨਹੀਂ ਹੈ। ਉੱਥੇ ਥੋੜੇ ਹੀ ਦਿਨ ਦੇ ਬਾਅਦ ਆੜਤੀਆਂ ਦਾ ਤਾਂ ਆੜਤੀਆਂ ਦਾ ਤੇ ਜਿਹੜਾ ਚੇਅਰਮੈਨ ਬਣਾਏ ਗਏ ਆ ਉਹਨਾਂ ਦਾ ਆਪਸੀ ਡਿਸਪਿਊਟ ਸ਼ੁਰੂ ਹੋ ਜਾਂਦਾ ਹੈ ਕਾਫੀ ਵੱਡੇ ਲੈਵਲ ਤੇ, ਤੇ ਉਹ ਜਿਹੜਾ ਹੈਗਾ ਭਗਵੰਤ ਮਾਨ ਜੀ ਦੀ ਉੱਥੇ ਨੌਲੇਜ ਵਿੱਚ ਵੀ ਹੁੰਦਾ ਜੀ।
ਨਹੀਂ, ਸਾਡਾ ਦੇਖੋ ਦੇਖੋ ਜਦੋਂ ਜਦੋਂ ਕੋਈ ਵੀ ਬੰਦਾ ਕੁਰਸੀ ਸੰਭਾਲਦਾ ਨਾ, ਨਵਾਂ ਨਵਾਂ ਚਾਅ ਹੁੰਦਾ ਕੰਮ ਕਰਨ ਦਾ, ਉਹਦੇ ਵਿੱਚ ਕਈ ਵਾਰ ਕਿੱਥੇ ਉਹਨੂੰ ਗਲਤ ਲੱਗਦਾ, ਦੂਜੀ ਧਿਰ ਨੂੰ ਤਕਲੀਫ ਵੀ ਹੁੰਦੀ ਹੈ।
ਇਸ ਤਰ੍ਹਾਂ ਕਿਉਂ ਹੋ ਰਿਹਾ ਹੈ? ਇਸ ਤਰ੍ਹਾਂ ਕਿਉਂ ਹੋ ਰਿਹਾ?
ਪਰੰਤੂ ਅਸੀਂ ਚਾਹੁੰਦੇ ਹਾਂ ਕਿ ਜੇ ਕੋਈ ਕਮੀ ਹੈ ਕਿਤੇ, ਉਹਨੂੰ ਬੈਠ ਕੇ ਪਿਆਰ ਨਾਲ ਹੱਲ ਕੀਤਾ ਜਾਵੇ, ਕਿਉਂਕਿ ਸਾਰੇ ਆਪਾਂ ਇੱਕ ਪਾਰਟ ਹੈ, ਇਸ ਸਮਾਜ ਦਾ ਹਿੱਸਾ ਹੈ। ਕਿਸੇ ਦਾ ਕੋਈ ਆੜ੍ਹਤ ਦਾ ਕੰਮ ਹੈ, ਕਿਸੇ ਦਾ ਕਿਸਾਨੀ ਦਾ ਕੰਮ ਹੈ, ਕੋਈ ਮਜ਼ਦੂਰੀ ਕਰਦਾ, ਕੋਈ ਹੋਰ ਸੇਵਾ ਕਰਦਾ, ਅਸੀਂ ਸਾਰੇ ਇੱਕ ਪਰਿਵਾਰ ਹੀ ਹਾਂ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇੱਕ ਪਰਿਵਾਰ ਦੀ ਤਰ੍ਹਾਂ, ਚਾਹੇ ਐਮ ਐਲ ਏ ਹੈ ਚਾਹੇ ਚੇਅਰਮੈਨ ਹੈ, ਸਾਰੇ ਇੱਕ ਪਰਿਵਾਰ ਦੀ ਤਰ੍ਹਾਂ ਆਪਾਂ ਰਲ ਮਿਲ ਕੇ ਕੰਮ ਕਰਾਂਗੇ ਤਾਂ ਹੀ ਪੰਜਾਬ ਤਰੱਕੀ ਕਰੂਗਾ।
ਕਿਉਂਕਿ
ਇੱਕ ਪ੍ਰਧਾਨ ਤੇ ਉਹਦਾ ਡਿਸਪਿਊਟ ਹੋਇਆ ਜੀ ਤੇ ਉੱਥੇ ਅ, ਅ, ਮੰਡੀ 'ਚ, ਤੇ ਉਹ ਆਪਸ ਵੀ ਅ, ਲੜੇ ਵੀ ਹੈਗੇ ਜੀ, ਹੱਥੋਂ ਪਾਈ ਤੱਕ ਵੀ ਪਹੁੰਚੀ ਹੈ ਗੱਲ ਕਿ ਇੱਥੇ ਦੋ ਸੌ ਦੋ ਕਿਲੋ ਅ, ਜਿਹੜਾ ਆੜ੍ਹਤੀ ਉੱਥੇ ਵੱਧ ਵੀ ਤੋਲਿਆ ਪਾਇਆ ਗਿਆ ਜੀ। ਮੰਡੀਕਰਨ ਬੋਰਡ ਉਹਦੇ ਕੀ ਸਟੈਂਡ ਹੈ ਜੀ ਉਹਦਾ, ਕੀ ਕਾਰਵਾਈ ਕਰੇਗਾ ਜੀ?
ਕਿੱਥੇ ਵੱਧ ਕਿੱਥੇ ਵੱਧ ਤੋਲਾ ਪਾਇਆ ਗਿਆ?
ਰਾਜਪੁਰੇ ਜੀ, ਰਾਜਪੁਰੇ ਮੰਡੀ 'ਚ
ਰਾਜਪੁਰੇ,
ਜਿੱਥੇ ਵੀ ਕਿਤੇ ਕੋਈ ਕੁਤਾਹੀ ਹੁੰਦੀ ਹੈ, ਕਾਨੂੰਨ ਮੁਤਾਬਕ ਉਹ 'ਤੇ ਕਾਰਵਾਈ ਜ਼ਰੂਰ ਹੁੰਦੀ ਹੈ।
ਹਫ਼ਤਾ ਹੋ ਚੁੱਕਿਆ ਜੀ ਇਸ ਕੰਮ ਨੂੰ।
ਕੋਈ ਨਹੀਂ, ਹੋ ਜੂਗੀ ਟਾਈਮ ਨਾਲ ਇੱਕਦਮ ਤਾਂ।
ਕਿਉਂਕਿ ਨਾ ਬਕਸਰ ਜੀ,
ਤੇ ਜਿਹੜੀ ਮੰਡੀ ਅ, ਸਨੇਟਾ ਮੰਡੀ ਹੈ ਤੇ ਖਰੜ ਮੰਡੀ ਹੈ ਜੀ, ਉੱਥੇ ਵੀ ਵੱਧ ਤੋਲ ਪਾਇਆ ਗਿਆ, ਉੱਥੇ ਕੀ ਅ, ਮ, ਕਾਰਵਾਈ ਹੋਈ ਹੈ ਜੀ ਆੜ੍ਹਤੀਆਂ ਦੀ?
ਸਾਡੇ ਕੋਲ ਰਿਪੋਰਟ ਆਈ ਨਹੀਂ, ਜਦੋਂ ਰਿਪੋਰਟ ਆ ਗਈ ਅਸੀਂ ਕਾਰਵਾਈ ਕਰਾਂਗੇ।
ਬਸ ਸਾਡੇ ਇਹ ਕੁਐਸਚਨ ਇਸ ਕਰਕੇ ਹੈ ਕਿਉਂਕਿ ਇਹ ਕਾਫੀ ਸਮੇਂ ਤੋਂ ਇਹ ਲਗਾਤਾਰ ਦੇਖਿਆ ਜਾ ਰਿਹਾ ਕਿ ਵਿਪਕਸ਼ ਨਾਲ ਪਾਰਟੀ ਦੀ ਲੜਾਈ ਨਹੀਂ ਚੱਲ ਰਹੀ, ਪਾਰਟੀ ਦੀ ਪਾਰਟੀ ਦੇ ਨਾਲ ਲੜਾਈ ਚੱਲ ਰਹੀ ਹੈ। ਹੁਣ ਬੱਲੀ ਜੀ ਨੂੰ ਥਾਣੇ ਚੱਕ ਕੇ ਲੈ ਗਏ ਸੀਗੇ, ਉਹਨਾਂ ਨੂੰ ਛੁਡਾ ਕੇ ਲਿਆਏ ਆ, ਤੁਹਾਡੇ ਖੜੇ ਆ ਜੀ ਬੰਦੇ।
ਦੇਖੋ, ਇਸ ਤਰ੍ਹਾਂ ਹੁੰਦਾ ਜਿੱਥੇ ਚਾਰ ਭਾਂਡੇ ਹੁੰਦੇ ਨੇ ਖੜਕਦੇ ਹੀ ਹੁੰਦੇ ਨੇ, ਕੋਈ ਪਰਵਾਹ ਨਹੀਂ। ਪਰੰਤੂ ਸਾਰੇ ਅਸੀਂ ਇੱਕ ਕਾਜ ਵਾਸਤੇ ਇਕੱਠੇ ਹਾਂ ਕਿ ਅਸੀਂ ਪੰਜਾਬ ਨੂੰ ਖੂਬਸੂਰਤ ਬਣਾਉਣਾ, ਰੰਗਲਾ ਬਣਾਉਣਾ। ਜਿੱਥੇ ਕੋਈ ਕਮੀ ਪੇਸ਼ੀ ਉਹਨੂੰ ਦੂਰ ਕਰਾਂਗੇ ਬੈਠ ਕੇ, ਅਸੀਂ ਆਪਸ ਵਿੱਚ ਬੈਠ ਕੇ ਹੱਲ ਕਰਾਂਗੇ।
ਠੀਕ ਹੈ, ਧੰਨਵਾਦ।
ਸਰ, ਸਾਢੇ ਤਿੰਨ ਸਾਲ ਲੰਘ ਗਏ, ਤੁਸੀਂ ਵੀ ਇਮਾਨਦਾਰੀ ਤੌਰ ਤੇ ਇੱਥੇ ਪਾਰਟੀ 'ਚ ਆਏ ਸੀ ਜੀ। ਇਮਾਨਦਾਰ ਇਮਾਨਦਾਰੀ ਤੌਰ ਤੇ ਤੁਹਾਡੀ ਜਿਹੜਾ ਰਾਜਨੀਤਿਕ ਸਫ਼ਰ ਹੁਣ ਤੱਕ ਦਾ ਵਧੀਆ ਰਿਹਾ ਜੀ ਤੇ ਤਾਰੀਫ ਤੇ ਸ਼ਲਾਘਾਯੋਗ ਹੈ ਜੀ। ਪਰ ਪਿਛਲੇ ਦਿਨੀ ਇੱਥੇ ਨੀਨਾ ਮਿੱਤਲ ਦੇ ਵੀ ਕਈ ਸਵਾਲ ਖੜੇ ਹੁੰਦੇ ਰਹੇ ਆ ਜੀ। ਤੁਹਾਡੇ ਜਿਹੜੇ ਆਪ ਦੇ ਵਰਕਰ ਹੈ ਜੀ, ਉਹਨਾਂ ਨੇ ਵੀ ਸਵਾਲ ਖੜੇ ਕੀਤੇ ਆ, ਬੱਲੀ ਜੀ ਨੇ ਵੀ ਇਹੀ ਸਵਾਲ ਖੜਾ ਕੀਤਾ ਸੀ ਜੀ ਵੀ ਉਹ ਲੋਕਾਂ ਦੇ ਕੰਮ ਨਹੀਂ ਆਉਂਦੇ ਤੇ ਕਰਪਸ਼ਨ ਵਧੀਆ।
ਦੇਖੋ
ਜੇ ਇੱਕ ਮਿੰਟ, ਇੱਕ, ਅਹ, ਗੁਰਲਾਲ ਘਨੌਰ ਦਾ ਹੋ ਗਿਆ ਜੀ, ਉੱਥੇ ਉਹਨਾਂ ਨੇ ਟਰੈਲੀਆਂ ਚੋਰੀ ਦਾ ਮਾਮਲਾ ਉੱਥੇ ਸਾਹਮਣੇ ਆਇਆ ਜੀ। ਰੰਧਾਵਾ ਜੀ ਦਾ ਹੋ ਗਿਆ, ਇੰਡਸਟਰੀ ਦਾ ਮਾਮਲਾ ਹੋ ਗਿਆ, ਨਰਿੰਦਰ ਭਰਾਜ ਦਾ ਹੋ ਗਿਆ ਜੀ, ਸਾਹਮਣੇ ਆਇਆ ਜੀ। ਕੀ ਅਹ, ਕੀ ਕਿਵੇਂ ਦੇਖ ਰਹੀ ਹੈ ਜੀ ਪਾਰਟੀ ਇਸ ਗੱਲ ਨੂੰ?
ਦੇਖੋ ਗੱਲ ਇਸ ਤਰ੍ਹਾਂ ਹੈ, ਕਿਸੇ ਤੇ ਵੀ ਉਂਗਲ ਕਰਨੀ ਬੜੀ ਸੌਖੀ ਹੁੰਦੀ ਹੈ। ਮੈਂ ਟਰਾਲੀਆਂ ਦੇ ਮਾਮਲੇ 'ਚ ਕਹਿੰਦਾ, ਜੇ ਕਿਤੇ ਵੀ ਕੋਈ ਕੰਪਲੇਂਟ ਹੈ ਮੈਨੂੰ ਦੱਸੋ, ਕੋਈ ਹੱਲ ਨਹੀਂ ਹੋਈ ਤਾਂ ਦੱਸੋ। ਕਿਸੇ ਨੇ ਕਿਹਾ ਵੀ ਮੇਰੀ ਟਰਾਲੀ ਚੋਰੀ ਹੋ ਗਈ, ਉਹਦਾ ਮਸਲਾ ਹੱਲ ਨਹੀਂ ਹੋਇਆ ਤਾਂ ਦੱਸੋ। ਉਂਗਲ ਕਰਨੀ ਬੜੀ ਸੌਖੀ ਹੈ, ਮੀਡੀਆ 'ਚ ਗੈਰ ਜ਼ਿੰਮੇਵਾਰਾਨਾ ਤਰੀਕੇ ਨਾਲ ਆਪਾਂ ਜੋ ਮਰਜ਼ੀ ਉਛਾਲੀ ਜਾਈਏ।
ਜਿਹੜੀਆਂ ਜਿਹੜੀਆਂ ਖਬਰਾਂ ਨੇ, ਖਬਰਾਂ ਫੈਲਾਉਣ ਨੂੰ ਤਾਂ ਜਿਹਦੇ ਮਰਜ਼ੀ ਫੈਲਾ ਦਿਓ। ਹੁਣ ਵੀ ਜੋ ਫੀਲਡ ਦੇ ਵਿੱਚ ਰੌਲਾ ਪੈ ਰਿਹਾ, ਸਾਰੀ ਪਾਰਟੀ ਟਰਾਲੀ ਚੋਰ ਹੋ ਗਈ। ਸਾਰੀ ਪਾਰਟੀ ਨੇ ਪਿਛਲੇ ਸਮੇਂ 'ਚ ਜੋ ਛੇ ਸੌ ਯੂਨਿਟ ਸਾਰੇ ਪਰਿਵਾਰਾਂ ਦੀ ਬਿਜਲੀ ਮਾਫ ਕੀਤੀ ਆ, ਸਕੂਲਾਂ ਦਾ, ਆਪਣੇ ਹਸਪਤਾਲਾਂ ਦਾ, ਆਪਣੇ ਦੂਜੇ ਟੇਲਾਂ ਤੱਕ ਪਾਣੀ ਪਹੁੰਚਾਉਣ ਦਾ ਜਾਂ ਪੰਜਾਹ ਹਜ਼ਾਰ ਤੋਂ ਚੁਰੰਜਾ ਹਜ਼ਾਰ ਲੋਕਾਂ ਨੂੰ ਨੌਕਰੀ ਦੇਣ ਦਾ ਕੰਮ ਕੀਤਾ, ਉਹ ਕਿਸੇ ਗਿਣਤੀ 'ਚ ਨਹੀਂ। ਜਿਹੜੇ ਐਕਚੁਅਲੀ ਸਾਡੀ ਪ੍ਰਵਿਰਤੀ ਬਣ ਗਈ ਕਿ ਅਸੀਂ ਨੈਗੇਟਿਵ ਗੱਲ ਨੂੰ ਜ਼ਿਆਦਾ ਉਛਾਲਦੇ ਹਾਂ। ਜਿਹੜਾ ਕੋਈ ਚੰਗਾ ਕੰਮ ਕਰਦਾ ਉਹਨੂੰ ਸ਼ਾਬਾਸ਼ ਵੀ ਦੇਣੀ ਸਿੱਖੋ, ਤਾਂ ਕਿ ਹੋਰ ਲੋਕਾਂ ਵੀ ਉਤਸ਼ਾਹਤ ਹੋ ਕੇ ਚੰਗੇ ਕੰਮ ਕਰਨ। ਮੈਂ ਤਾਂ ਤੁਹਾਨੂੰ ਸਾਫ਼ ਕਹਿਣਾ ਵੀ ਹਰ ਪਰਫੈਕਟ ਕੋਈ ਨਹੀਂ ਹੁੰਦਾ, ਹਰ ਬੰਦੇ 'ਚ ਕਮੀਆਂ ਨੇ, ਹੋ ਸਕਦਾ ਮੇਰੇ 'ਚ ਸਭ ਤੋਂ ਵੱਧ ਹੋਣ, ਪਰੰਤੂ ਜਦੋਂ ਆਪਾਂ ਰਲ ਮਿਲ ਕੇ ਬੈਠਦੇ ਹਾਂ, ਉਹਨੂੰ ਹੱਲ ਕਰਨ ਦੀ ਨੀਅਤ ਹੋਵੇ, ਸਭ ਹੱਲ ਹੋ ਜਾਂਦਾ। ਕੋਈ ਸਾਡਾ ਝਗੜਾ ਨਹੀਂ ਕਿਸੇ ਨਾਲ। ਨੀਨਾ ਜੀ ਸਾਡੇ ਐਮ ਐਲ ਏ ਨੇ, ਅਸੀਂ ਉਹ ਬਣਾਏ ਨੇ, ਸਾਡੇ ਸਤਿਕਾਰਯੋਗ ਨੇ ਤੇ ਹਮੇਸ਼ਾ ਪਾਰਟੀ ਨਾਲ ਮਿਲ ਕੇ ਚੱਲਣਗੇ, ਕੋਈ ਪਾਰਟੀ ਤੋਂ ਬਾਹਰ ਨਹੀਂ ਜਾਊਗਾ।
ਧੰਨਵਾਦ ਜੀ, ਬਹੁਤ ਬਹੁਤ
ਇੱਕ ਨਾ ਇੱਥੇ ਜਿਹੜੇ ਪ੍ਰਾਈਵੇਟ ਜਿਹੜੀ ਕਣਕ ਖਰੀਦੀ ਜਾ ਰਹੀ ਹੈ ਜੀ, ਉਸ ਦਿਨ ਪੰਦਰਾਂ ਦਿਨਾਂ ਬਾਅਦ ਪੇਮੈਂਟ ਹੋ ਰਹੀ ਹੈ ਜੀ, ਜਦ ਕਿ ਜਿਹੜੀ ਸਰਕਾਰੀ ਤੌਰ 'ਤੇ ਖਰੀਦ ਹੈ ਜੀ ਉਹਦੀ ਤੁਰੰਤ ਹੋ ਰਹੀ ਹੈ ਜੀ। ਕਿਸਾਨ ਬੜੇ ਪ੍ਰੋਬਲਮ 'ਚ ਹੈ ਜੀ, ਇਹ ਕਿਵੇਂ ਮੁਸ਼ਕਲ ਨੂੰ ਦੇਖਦੇ ਆ ਜੀ ਇਸ ਨੂੰ? ਜਦੋਂ ਅਸੀਂ ਗੱਲ ਕਰਦੇ ਹਾਂ ਉਦੋਂ ਕਹਿੰਦੇ ਵੀ ਸਰਕਾਰ ਦੇ ਉੱਪਰ ਹੁਕਮ ਆ ਵੀ ਉਹਦੇ ਅਕੋਰਡਿੰਗ ਅਦਾਇਗੀ ਹੋਈ।
ਨਹੀਂ, ਅਸੀਂ ਤਾਂ ਨਹੀਂ ਅਸੀਂ ਤਾਂ ਅਠਤਾਲੀ ਘੰਟਿਆਂ ਦੇ ਵਿੱਚ ਪੇਮੈਂਟ ਪਵਾਉਣ ਦਾ ਆਰਡਰ ਕੀਤਾ ਹੋਇਆ। ਜੇ ਕੋਈ ਕਮੀ ਆ ਉਹਨੂੰ ਦੂਰ ਕਰ ਲੈਂਦੇ ਹਾਂ। ਕੋਈ ਕੇਸ ਹੈਗਾ ਸਪੈਸੀਫਾਈ ਕਰੋ।
ਪ੍ਰਾਈਵੇਟ ਤਾਂ ਸਾਰਿਆਂ ਦਾ ਇਹੀ ਹੈ ਜੀ, ਜਿਹੜੀ ਪ੍ਰਾਈਵੇਟ ਖਰੀਦ ਜਿੰਨੀ ਵੀ ਖਰੀਦ ਹੋਈ ਹੈ ਜੀ ਤਕਰੀਬਨ।
ਨਹੀਂ, ਮੈਨੂੰ ਪਤਾ ਨਹੀਂ ਕਿੱਥੇ ਨੇ ਸੈਕਟਰੀ ਸਾਹਿਬ, ਕਿੱਥੇ ਨੇ ਤੇ ਕਿ ਪ੍ਰਾਈਵੇਟ ਵਾਲੇ ਪੰਦਰਾਂ ਦਿਨ ਬਾਅਦ ਪਾ ਰਹੇ ਨੇ ਪੇਮੈਂਟ।
ਹਾਂਜੀ ਸਰ। ਸਰ, ਪੰਦਰਾਂ ਦਿਨਾਂ ਬਾਅਦ ਨਹੀਂ ਪੇਮੈਂਟ ਪੈਂਦੀ ਹੈਗੀ ਹੈ, ਪੰਜ ਜਾਂ ਛੇ ਦਿਨ ਲੱਗ ਰਹੇ ਹੈਗੇ ਆ, ਕਿਉਂਕਿ ਉਹਨਾਂ ਦੇ ਡਾਇਰੈਕਟ ਸਰ ਜਿਹੜੀ ਅਥੋਰਾਈਜ਼ ਕੀਤੇ ਹੋਏ ਉਹਨਾਂ ਨੇ ਬੰਦੇ ਆਪਣੇ ਪ੍ਰਾਈਵੇਟ ਵਾਲੇ ਜਿਹੜੇ ਹੈਗੇ ਨੇ, ਉਹਨਾਂ ਦੇ ਥਰੂ ਪੇਮੈਂਟ ਪੈਂਦੀ ਹੈ ਸਰ ਆਈ ਫਰਮ।
ਹੂੰ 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 ਕੋਈ ਐਸੀ ਗੱਲ ਨਹੀਂ ਹੈ, ਮਾੜਾ ਮੋਟਾ ਦੋ ਚਾਰ ਦਿਨ ਦਾ ਇੱਧਰ ਉੱਧਰ ਹੋ ਜਾਂਦਾ, ਪਰੰਤੂ ਕੋਈ ਜੇ ਕਮੀ ਆ ਕਿਸੇ ਤਰ੍ਹਾਂ ਦੀ, ਕੋਈ ਉਹਨਾਂ ਨਾਲ ਤੋਲਣ 'ਚ ਘੱਟ ਵੱਧ ਹੈ ਜਾਂ ਕੋਈ ਪੈਸੇ 'ਚ ਬੇਈਮਾਨੀ ਹੈ ਤਾਂ ਦੱਸੋ। ਇਹ ਤਾਂ ਇਸ਼ੂ ਨਹੀਂ ਨਾ ਦੋ ਦਿਨ ਇੱਧਰ ਹੋ ਗਿਆ ਉੱਧਰ ਹੋ ਗਿਆ।
ਠੀਕ ਹੈ।
ਠੀਕ ਹੈ ਜੀ, ਠੀਕ ਹੈ।
ਨੀਨਾ ਮਿੱਤਲ ਬਾਰੇ ਜੀ ਮੈਂ।
ਮੈਂ ਧੰਨਵਾਦੀ ਹਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਔਰ ਸਾਡੇ ਮੰਡੀ ਬੋਰਡ ਪੰਜਾਬ ਦੇ ਚੇਅਰਮੈਨ ਹਰਚੰਦ ਸਿੰਘ ਬਰਛੜ ਜੀ, ਜਿਨ੍ਹਾਂ ਨੇ ਮੈਨੂੰ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ।
ਹਾਂਜੀ ਹਾਂਜੀ।
ਆਮ ਵਰਕਰ, ਆਮ ਘਰਾਂ 'ਚੋਂ ਉੱਠੇ ਹੋਏ ਜਿਹੜੇ ਲੋਕਾਂ ਨੂੰ ਇਹ ਆਮ ਆਦਮੀ ਪਾਰਟੀ ਹੈ ਜਿਹੜੀ ਮਾਣ ਦਿੰਦੀ ਹੈ, ਅਤੇ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ।
ਇੰਨਾ ਨੋਟੀਫਿਕੇਸ਼ਨ ਲੇਟ ਹੋਣ ਦਾ ਕਾਰਨ ਕੀ ਹੈ ਜੀ?
ਕੁਛ ਟੈਕਨੀਕਲ ਗੱਲਾਂ ਸੀਗੀਆਂ, ਸਾਡੇ ਇਕੱਠੇ ਬਾਈ ਤੇਈ ਬੰਦਿਆਂ ਦੇ ਨੋਟੀਫਿਕੇਸ਼ਨ ਹੋਣੇ ਸੀ, ਤਾਂ ਉਹਨਾਂ ਦੀ ਵੈਰੀਫਿਕੇਸ਼ਨਾਂ ਨੂੰ ਟਾਈਮ ਲੱਗਿਆ, ਤਾਂ ਕਰਕੇ ਇਹ ਟਾਈਮ ਲੱਗਿਆ, ਅਦਰਵਾਈਜ਼ ਤਾਂ ਕੋਈ ਦਿੱਕਤ
ਤੇ ਅੱਜ ਜਿਹੜਾ ਕਾਰਡ ਛਪਿਆ ਹੈ ਜੀ ਇਨਵੀਟੇਸ਼ਨ ਦਾ, ਤੇ ਮੈਡਮ ਨੀਨਾ ਮਿੱਤਲ ਦੀ ਕੋਈ ਫੋਟੋ ਨਹੀਂ ਹੈ ਤੇ ਮੈਡਮ ਵੀ ਉਰੇ ਮੌਜੂਦ ਨਹੀਂ ਹੈ, ਕੀ ਕਾਰਨ ਕੀ ਹੈ ਜੀ?
ਨਹੀਂ। ਮੇਰੀ ਕੱਲ੍ਹ ਐਮ ਐਲ ਏ ਸਾਹਿਬ ਨਾਲ ਗੱਲ ਹੋਈ ਹੈ, ਮੈਂ ਦੋ ਵਾਰ ਫੋਨ ਕੀਤਾ ਉਹਨਾਂ ਨੂੰ ਅਤੇ ਉਹਨਾਂ ਦੇ ਕੁਛ ਰੁਝੇਵੇਂ ਆ ਆਪਣੇ, ਜਿਹਦੇ ਕਰਕੇ ਉਹ ਨਹੀਂ ਆ ਸਕੇ।
ਠੀਕ ਹੈ।
ਅਤੇ ਵੈਸੇ ਸਾਰੀ ਪਾਰਟੀ ਸਾਡੀ ਇਕਮੁੱਠ ਹੈ ਅਤੇ ਉਹ ਸਾਡੇ ਐਮ ਐਲ ਏ ਨੇ, ਉਹਨਾਂ ਦੇ ਆਪਣੇ ਕੰਮ ਨੇ ਔਰ ਮੰਡੀ ਦੇ ਜਿਹੜੇ ਕੰਮ ਹੈ ਉਹ ਅਸੀਂ ਇੱਥੇ।
ਕਿਸ ਤਰ੍ਹਾਂ ਦੇਖੋਗੇ ਮੰਡੀ ਨੂੰ, ਕਿਉਂਕਿ ਅ, ਐਲਾਨ ਹੋਏ ਨੂੰ ਕਾਫੀ ਦਿਨ ਹੋ ਗਏ, ਤੁਸੀਂ ਮੰਡੀ 'ਚ ਲਗਾਤਾਰ ਦੌਰੇ ਵੀ ਕਰ ਰਹੇ ਹੋ, ਕੀ ਦੇਖਿਆ ਮੰਡੀ ਦੇ ਵਿੱਚ ਕੀ ਕਮੀਆਂ ਹੈਗੀਆਂ ਪਿਛਲੀ ਸਰਕਾਰਾਂ ਦੇ ਵਿੱਚ ਰਹਿ ਗਈਆਂ ਜਿਹੜੀ ਤੁਸੀਂ ਪੂਰੀ ਕਰੋਗੇ ਆਉਣ ਵਾਲੇ ਦਿਨਾਂ ਦੇ ਵਿੱਚ?
ਜਦੋਂ ਦੀ ਮੇਰਾ ਨੋਟੀਫਿਕੇਸ਼ਨ ਤੋਂ ਪਹਿਲਾਂ ਅਨਾਉਂਸ ਹੋਈ ਹੈ, ਇੱਥੇ ਸੈਕਟਰੀ ਸਾਡੇ ਗੁਰਨਾਮ ਜੀ ਨੇ, ਮੈਂ ਇਹਨਾਂ ਦੇ ਸੰਪਰਕ 'ਚ ਸੀਗਾ। ਇੱਕ ਦੋ ਜਗ੍ਹਾ ਜਿੱਥੇ ਵੀ ਲੋੜ ਪਈ, ਕਿਤੇ ਲਾਈਟਾਂ ਦੀ ਲੋੜ ਸੀ, ਕਿਤੇ ਪਾਣੀ ਦੇ ਪ੍ਰਬੰਧਾਂ ਦੀ ਲੋੜ ਸੀ, ਕਿਤੇ ਬਾਰਦਾਨੇ ਦੀ, ਤਾਂ ਮੇਰੇ ਇਹਨਾਂ ਦੇ ਨਾਲ ਤਾਲਮੇਲ ਸੀਗਾ। ਔਰ ਇਸ ਵਾਰ ਬਹੁਤ ਵਧੀਆ ਕਿਸਾਨਾਂ ਦੀ ਜਿਹੜੀ ਫਸਲ ਚੱਕੀ ਗਈ ਹੈ ਪੂਰੇ ਪੰਜਾਬ 'ਚੋਂ ਹੀ, ਜਿੱਥੇ ਉੱਥੇ ਬਨੂੜ 'ਚ ਵੀ ਕਿਤੇ ਵੀ ਕੋਈ ਕੰਪਲੇਂਟ ਨਹੀਂ ਆਈ, ਕਿਤੇ ਵੀ ਕੋਈ ਦਿੱਕਤ ਨਹੀਂ ਆਈ। ਇੱਕ ਦੋ ਵਾਰੀ ਮੈਨੂੰ ਬਾਰਦਾਨੇ ਦੀ ਥੋੜ੍ਹੀ ਜਿਹੀ ਕਿਤੇ ਇੱਕ ਦੋ ਏਜੰਸੀ ਤੋਂ ਪ੍ਰੋਬਲਮ ਆਈ ਹੈ ਅਤੇ ਮੈਂ ਉਹਨਾਂ ਨਾਲ ਗੱਲ ਕੀਤੀ ਆ ਔਰ ਬਹੁਤ ਇਸ ਵਾਰ ਕਿਸਾਨ ਖੁਸ਼ ਹੈ। ਨਾਲ ਦੀ ਨਾਲ ਪੇਮੈਂਟਾਂ ਹੋ ਰਹੀਆਂ ਨੇ, ਨਾਲ ਦੀ ਨਾਲ ਉਹਨਾਂ ਦੀ ਫਸਲ ਚੱਕੀ ਜਾ ਰਹੀ ਹੈ।